ਤਾਂ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਨੇ ਇਕਜੁੱਟਤਾ ਦੇ ਨਾਲ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਧੜੱਲੇ ਦੇ ਨਾਲ ਸਾਰੇ ਕਾਂਗਰਸ ਦੇ ਆਗੂ ਚੋਣ ਮੈਦਾਨ 'ਚ ਡਟ ਗਏ ਨੇ। ਮਾਝੇ ਦੀ ਸਾਰੀ ਲੀਡਰਸ਼ਿਪ ਪਹਿਲੇ ਦਿਨ ਤੋਂ ਹੀ ਇਸ ਚੋਣ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਰਹੇ ਜਸਬੀਰ ਸਿੰਘ ਡਿੰਪਾ ਜੀ, ਕਈ ਵਾਰ ਵਿਧਾਇਕ ਰਹੇ ਨੇ, ਡਿੰਪਾ ਜੀ ਸਾਡੇ ਨਾਲ ਨੇ। ਮਾਝੇ ਦੀ ਪਕੜ ਹੈ ਉਹਨਾਂ ਦੀ ਇਸ ਇਲਾਕੇ ਦੇ ਵਿੱਚ। ਤਾਂ ਚੋਣ ਜੇ ਇਹ ਅਤਕਥਨੀ ਨਹੀਂ ਹੋਏਗੀ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਮਾਝੇ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਚੋਣ ਤਰਨਤਾਰਨ ਦੇ ਵਿੱਚ ਡਟੀ ਹੋਈ ਹੈ। ਰਾਜਾ ਵੜਿੰਗ ਸਾਹਿਬ, ਬਾਜਵਾ ਸਾਹਿਬ ਵੀ ਚੋਣ ਮੈਦਾਨ ਦੇ ਵਿੱਚ ਨੇ। ਤਾਂ ਕਰਨ ਬੁਰਜ ਦੇ ਲਈ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੇ ਵਹੀਰਾਂ ਤਰਨਤਾਰਨ ਵੱਲ ਘੱਤ ਲਈਆਂ ਨੇ। ਤਾਂ ਡਿੰਪਾ ਜੀ ਕੋਲੋਂ ਜਿਹੜੀ ਹੈ ਜਿਹੜੀ ਜ਼ਮੀਨੀ ਹਕੀਕਤ ਸਾਰੀ ਜਾਣਦੇ ਆ। ਤਾਂ ਡਿੰਪਾ ਜੀ, ਕੱਲ ਦੀਵਾਲੀ ਸੀਗੀ, ਦੀਵਾਲੀ ਤੋਂ ਨਿਕਲੇ ਨੇ, ਚੋਣ ਪ੍ਰਚਾਰ ਇੱਕ ਵਾਰੀ ਫਿਰ ਨਵੇਂ ਸਿਰੇ ਤੋਂ ਸ਼ੁਰੂ ਹੋਣਾ, ਹੌਲੀ ਹੌਲੀ ਜ਼ੋਰ ਫੜੇਗਾ। ਮੌਜੂਦਾ ਸਿਚੁਏਸ਼ਨ ਕੀ ਲੱਗਦੀ ਹੈ ਇਸ ਹਾਲਾਤਾਂ ਦੇ ਵਿੱਚ?
ਦੇਖੋ ਗਗਨ ਜੀ, ਮੈਂ ਇੱਕ ਗੱਲ ਵੇਖੀ ਹੈ ਕਿ ਜਦੋਂ ਵੀ ਕਾਂਗਰਸ ਪਾਰਟੀ ਬਤੌਰ ਕਾਂਗਰਸ ਪਾਰਟੀ ਚੋਣ ਲੜਦੀ ਆ ਤੇ ਇਹਨੂੰ ਕੋਈ ਨਹੀਂ ਹਰਾ ਸਕਦਾ। ਅੱਜ ਤਰਨਤਾਰਨ ਦੇ ਵਿੱਚ ਇਹੀ ਸਥਿਤੀ ਆ ਗਈ ਆ ਕਿ ਕੋਈ ਧੜਾ ਨਹੀਂ, ਕੋਈ ਕੁਛ ਨਹੀਂ, ਸਮੁੱਚੀ ਕਾਂਗਰਸ ਬਤੌਰ ਕਾਂਗਰਸ ਚੋਣ ਲੜ ਰਹੀ ਹੈ ਤੇ ਇਹਦਾ ਰਿਜ਼ਲਟ ਹਮੇਸ਼ਾ ਪੋਜ਼ੀਟਿਵ ਆਇਆ। ਜੇ ਤੁਸੀਂ ਦੂਜੀਆਂ ਪਾਰਟੀਆਂ ਦਾ ਲੈ ਲਓ ਤੇ ਜਿਹੜੇ ਸਾਡੇ ਮਾਣਯੋਗ ਸਵਰਗਵਾਸੀ ਡਾਕਟਰ ਸੋਹਲ ਇੱਥੋਂ ਦੇ ਵਿਧਾਇਕ ਸਨ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਹੀ ਆ ਜਿਹੜਾ ਇੰਡੀਪੈਂਡੈਂਟ ਚੋਣ ਮੈਦਾਨ ਦੇ ਵਿੱਚ ਉਤਰ ਆਇਆ। ਉੱਥੇ ਵੀ ਤੁਹਾਨੂੰ ਸਮਝ ਲਓ ਵੀ ਬਗਾਵਤ ਦੇ ਸਿੰਪਟਮਸ ਵੇਖ ਰਹੇ। ਜਿੱਥੋਂ ਤੱਕ ਰਹਿ ਗਈ ਬੀਜੇਪੀ ਦੀ ਗੱਲ, ਇਹ ਨਵਾਂ ਅਕਾਲੀ ਦਲ ਚੋਂ ਕੈਂਡੀਡੇਟ ਗਿਆ ਵਾ ਤੇ ਬਾਕੀ ਸਾਰੇ ਜਿਹੜੀ ਟਕਸਾਲੀ ਬੀਜੇਪੀ ਆ ਉਹ ਇਸ ਨੂੰ ਕਬੂਲ ਨਹੀਂ ਕਰ ਰਹੀ। ਤੇ ਜੇ ਆਪਾਂ ਵੇਖੀਏ ਪੰਥਕ ਵੋਟ ਉਹ ਦੋ ਤਿੰਨ ਥਾਂ ਵੈਸੇ ਵੰਡੀ ਪਈ ਆ। ਸੋ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪਾਰਟੀ ਜਿਹੜੀ ਆ ਉਸ ਨੂੰ ਬਹੁਤ ਹੰਗਾਰਾ ਮਿਲ ਰਿਹਾ, ਪਰ ਕਾਂਗਰਸ ਪਾਰਟੀ ਨੂੰ ਭਰਪੂਰ ਹੰਗਾਰਾ ਮਿਲ ਰਿਹਾ। ਇਹ ਜਿਹੜੀ ਚੋਣ ਆ ਇਹਦੇ ਵਿੱਚ ਮੈਂ ਵੇਖਿਆ ਸਰਕਾਰ ਦੀ ਬੜੀ ਵੱਡੀ ਨਾਕਾਮਯਾਬੀ ਆਈ ਆ ਕਿ ਜਿਹੜੇ ਸ਼ਰਾਰਤੀ ਅਨਸਰ ਆ ਲੋਕਾਂ ਨੂੰ ਧਮਕੀਆਂ ਵੀ ਦੇ ਰਹੇ ਆ, ਡਰ ਭੈ ਦਾ ਮਾਹੌਲ ਆ। ਇਸ ਨੂੰ ਦੂਰ ਕਰਨ ਦੇ ਵਿੱਚ ਵੀ ਸਰਕਾਰ ਬਿਲਕੁਲ ਅਸਫਲ ਰਹੀ ਆ। ਇਸ ਦਾ ਖਮਿਆਜਾ ਵੀ ਸਰਕਾਰ ਨੂੰ ਇਹ ਭੁਗਤਣਾ ਪਊਗਾ। ਤੇ ਓਵਰਆਲ ਜਿਹੜਾ ਵਾ ਕਾਂਗਰਸ ਦੀ ਸਥਿਤੀ ਠੀਕ ਆ। ਜਿੰਨੇ ਵੀ ਕੈਂਡੀਡੇਟ ਤਰਨਤਾਰਨ ਤੋਂ ਟਿਕਟ ਮੰਗਦੇ ਸਾਰੇ ਕਰਨ ਬੁਰਜ ਜੀ ਦੀ ਹਮਾਇਤ ਦੇ ਵਿੱਚ ਦਿਨ ਰਾਤ ਇੱਕ ਕਰ ਰਹੇ ਆ, ਭਾਵੇਂ ਉਹ ਰਾਜਵੀਰ ਭੁੱਲਰ ਹੋਵੇ, ਭਾਵੇਂ ਤਨੇਜਾ ਜੀ ਹੋਣ, ਭਾਵੇਂ ਰਾਣਾ ਗੰਡੀਵਿੰਡ ਹੋਵੇ, ਭਾਵੇਂ ਕੋਈ ਹੋਰ ਹੋਵੇ, ਸਾਰੇ ਜਾਣੇ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਆ ਤੇ ਕਾਂਗਰਸ ਨੂੰ ਅੱਛਾ ਰਿਸਪਾਂਸ ਮਿਲ ਰਿਹਾ।
ਡਿੰਪਾ ਜੀ, ਤੁਸੀਂ ਇੱਕ ਗੱਲ ਕਹੀ ਕਿ ਕਾਂਗਰਸ ਜਦੋਂ ਕਾਂਗਰਸ ਬਣ ਕੇ ਜਦੋਂ ਚੋਣ ਲੜਦੀ ਆ ਤਾਂ ਇਸ ਦਾ ਮੈਸੇਜ ਵੀ ਤੁਸੀਂ ਵਰਕਰਸ ਨੂੰ ਜਾਂ ਲੋਕਾਂ ਨੂੰ ਇਹੋ ਕਨਵੇ ਕਰ, ਜਿਵੇਂ ਸਾਰੀ ਲੀਡਰਸ਼ਿਪ ਇੱਥੇ ਨੇ, ਇੱਥੇ ਹੀ ਹੈ, ਤਾਂ that means ਕਿ ਪੂਰੀ ਇਕਜੁੱਟਤਾ ਦੇ ਨਾਲ ਫਿਰ ਜਿਹੜੀ ਹੁਣ ਚੋਣ ਲੜ ਰਹੀ, ਕਿਉਂਕਿ ਕਈ ਵਾਰਾਂ ਦੀ ਇਸ ਤਰ੍ਹਾਂ ਦੀ ਗੱਲਾਂ ਉਛਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਰਕਾਰ ਵੱਲੋਂ ਵੀ ਗੱਲ ਆ ਜਾਂਦੀ ਕਿ ਕਈ ਧੜੇ ਨੇ ਜੀ ਇਸ ਤਰ੍ਹਾਂ।
ਇੱਥੇ ਦੇਖੋ ਇੱਕ ਗੱਲ ਆ ਗਗਨ ਜੀ, ਸਰਕਾਰ ਕੋ ਕਾਂਗਰਸ ਦੇ ਖਿਲਾਫ ਕਹਿਣ ਨੂੰ ਕੁਛ ਨਹੀਂ ਹੈਗਾ। ਜਦੋਂ ਕੁਛ ਨਾ ਹੋਵੇ ਉਦੋਂ ਇੱਕ ਮਨਘੜਤ ਥਿਊਰੀਆਂ ਦਿੱਤੀਆਂ ਜਾਂਦੀਆਂ ਤੇ ਉਹ ਕਾਂਗਰਸ ਦੀ ਲੀਡਰਸ਼ਿਪ ਤੇ ਕਾਂਗਰਸ ਦੇ ਵਰਕਰਾਂ ਨੇ ਮੈਦਾਨ ਤੇ ਉਤਰ ਕੇ ਉਹ ਥਿਊਰੀ ਨੂੰ ਵੀ ਗਲਤ ਕਰ ਦਿੱਤਾ। ਅੱਜ ਇੱਕ ਮੁੱਠ ਹੋ ਕੇ ਹਰ ਕਾਂਗਰਸੀ ਜਿਹੜਾ ਇਸ ਨੂੰ ਆਪਣੀ ਲੜਾਈ ਸਮਝ ਕੇ ਲੜ ਰਿਹਾ।
ਡਿੰਪਾ ਜੀ, ਜੇ ਕਾਂਗਰਸ ਦਾ ਇੱਕ ਧਿਰੀ ਵੇਖਿਆ ਜਾਵੇ ਤਾਂ ਇਹ ਲੰਬਾ ਸਮਾਂ ਸੀਟ ਪਹਿਲਾਂ ਕਾਂਗਰਸ ਕੋਲ ਰਹੀ, ਫਿਰ ਅਕਾਲੀ ਦਲ ਕਾਫੀ ਸਮੇਂ ਤੋਂ ਜਿੱਤਿਆ, ਬਾਅਦ ਦੇ ਵਿੱਚ ਖਡੂਰ ਸਾਹਿਬ ਤੋਂ ਤੁਸੀਂ ਸਗੋਂ ਪਹਿਲੀ ਵਾਰੀ ਲੋਕ ਸਭਾ ਦੀ ਲੰਬੇ ਸਮੇਂ ਬਾਅਦ ਇਹ ਚੋਣ ਜਿਹਦੀ ਕਾਂਗਰਸ ਦੀ ਝੋਲੀ 'ਚ ਪਾਈ ਸੀ ਸੀਟ, ਇਹ ਤਰਨਤਾਰਨ ਤੋਂ ਵੀ ਕਾਂਗਰਸ ਦਾ ਕੈਂਡੀਡੇਟ 2017 'ਚ ਜਿੱਤਿਆ। ਕਾਂਗਰਸ ਦਾ ਇੱਥੇ ਮੁਕਾਬਲਾ ਜੇ ਦੇਖਿਆ ਜਾਵੇ ਤਾਂ ਇੱਕ ਧਿਰੇ ਜਿਸ ਤਰ੍ਹਾਂ ਪਹਿਲਾ ਦੂਜਾ, ਤਾਂ ਕਾਂਗਰਸ ਦਾ ਮੁਕਾਬਲਾ ਕਿਸ ਨਾਲ ਕਹਿੰਦੇ ਤੁਸੀਂ ਜੀ?
ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਤਰਨਤਾਰਨ ਲੋਕ ਸਭਾ ਸੀਟ ਆ ਨਾ, ਇਹ ਹਮੇਸ਼ਾ ਇਹਦਾ ਪੰਥਕ ਤਸੀਰ ਰਹੀ ਹੈ, ਪਰ ਇਸ ਦੇ ਵਿੱਚ ਜਿਹੜੀ ਤਰਨਤਾਰਨ ਅਸੈਂਬਲੀ ਆ ਨਾ, ਇਹਦੀ ਤਸੀਰ ਹਮੇਸ਼ਾ ਕਾਂਗਰਸ ਪੱਖੀ ਰਹੀ।
ਜੀ। ਜੀ।
ਤੁਸੀਂ ਜੇ ਧਿਆਨ ਨਾਲ ਵੇਖੋ, ਗੁਰਦਿਆਲ ਸਿੰਘ ਢਿੱਲੋਂ ਹੋਣਾਂ ਨੇ, ਮੇਰੇ ਹੋਸ਼ ਦੀ ਗੱਲ ਆ, ਉਹਨਾਂ ਨੇ ਤਰਨਤਾਰਨ ਤੋਂ ਐਮਪੀ ਦੀ ਇਲੈਕਸ਼ਨ ਲੜੀ ਸੀ। ਉਹ ਸਾਰੇ ਹਲਕਿਆਂ ਚੋਂ ਹਾਰ ਗਏ, ਪਰ ਤਰਨਤਾਰਨ ਤੇ ਬਿਆਸ ਚੋਂ ਉਹ ਜਿੱਤੇ ਸੀ। ਜੇ ਫਿਰ ਗੱਲ ਕਰੀਏ, ਗੁਰਿੰਦਰ ਕੈਰੋਂ ਹੋਣਾਂ ਨੇ ਇੱਥੋਂ ਚੋਣ ਲੜੀ, ਗੁਰਿੰਦਰ ਕੈਰੋਂ ਹੋਣੀ ਸਾਰੇ ਹਲਕਿਆਂ ਚੋਂ ਹਾਰ ਗਏ, ਤਰਨਤਾਰਨ ਤੇ ਬਿਆਸ ਚੋਂ ਜਿੱਤੇ। ਸੋ ਤਰਨਤਾਰਨ ਹਮੇਸ਼ਾ ਹੀ ਜਿਹੜਾ ਵਾ ਉਹ ਕਾਂਗਰਸ ਦੇ ਨਾਲ ਖੜਾ ਰਿਹਾ ਵਾ ਤੇ ਇਸ ਵਾਰ ਵੀ ਤਰਨਤਾਰਨ ਕਾਂਗਰਸ ਨੂੰ ਪਹਿਲ ਦੇਗਾ। ਤੇ ਰਹਿ ਗਈ ਪੋਜੀਸ਼ਨ, ਮੈਂ ਜੋ ਸਮਝਦਾ ਕਿ ਮੁੱਖ ਮੁਕਾਬਲਾ ਜਿਹੜਾ ਵਾ ਉਹ ਆਮ ਆਦਮੀ ਨਾਲ ਹੋਏਗਾ, ਕਿਉਂਕਿ ਕੁਝ ਸਰਕਾਰ ਦਾ ਅਸਰ ਹੁੰਦਾ ਵਾ, ਕੁਝ ਸਰਕਾਰ ਹੱਥ ਕੰਡੇ ਵੀ ਵਰਤਦੀ ਆ, ਪਰ ਇਸ ਦੇ ਬਾਵਜੂਦ ਵੀ ਕਾਂਗਰਸ ਬਹੁਤ ਸੌਖੀ ਸਥਿਤੀ 'ਚ ਹੈ।
2027 ਦਾ ਡਿੰਪਾ ਜੀ ਕੀ ਇੰਪੈਕਟ ਦੇਖਦੇ ਜੀ? ਇਸ ਚੋਣ ਦਾ ਨਤੀਜਾ 2027 ਨੂੰ ਕਿਵੇਂ ਪ੍ਰਭਾਵਿਤ ਕਰੇਗਾ ਜਾਂ ਕੀ ਇਹਦਾ ਅਸਰ ਹੋਏਗਾ?
ਦੇਖੋ, ਇਹ ਮੈਂ ਸਮਝਦਾ ਕਿ ਬਾਈ ਇਲੈਕਸ਼ਨ ਤੋਂ ਤੁਸੀਂ ਜਨਰਲ ਇਲੈਕਸ਼ਨ ਨੂੰ ਨਹੀਂ ਜੋੜ ਸਕਦੇ।
ਠੀਕ ਹੈ।
ਕਾਰਨ ਇਹ ਆ ਕਿ ਪਿਛਲੇ ਸਾਲ ਕੁ ਪਹਿਲਾਂ 2017 ਤੋਂ 2016 ਦੇ ਵਿੱਚ ਖਡੂਰ ਸਾਹਿਬ ਬਾਈ ਇਲੈਕਸ਼ਨ ਹੋਈ,
ਹੋਈ ਸੀ, ਹਾਂ,
ਉਹਦੇ ਵਿੱਚ ਰਵਿੰਦਰ ਸਿੰਘ ਬ੍ਰਹਮਪੁਰਾ 45,000 ਵੋਟ ਤੇ ਜਿੱਤੇ। ਤੇ ਜਦੋਂ ਫਿਰ 17 ਸਾਲ ਬਾਅਦ ਹੀ ਚੋਣ ਆ ਗਈ ਆ ਤੇ ਉਹ ਆਪ 20-22 ਹਜ਼ਾਰ ਤੇ ਹਾਰੇ ਤੇ ਤਰਨਤਾਰਨ ਦੀਆਂ ਪੰਜੇ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ।
ਪੂਰੇ ਸਾਲ ਬਾਅਦ
ਸੋ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਅਸਰ ਕੋਈ 27 ਤੇ ਪੈਣਾ ਨਹੀਂ। ਬਾਈ ਇਲੈਕਸ਼ਨ ਟੋਟਲ ਹੋਰ ਹੁੰਦੀ ਆ, ਜਨਰਲ ਇਲੈਕਸ਼ਨ ਹੋਰ ਹੁੰਦੀ।
ਹੋਰ ਹੁੰਦੀ ਹੈ। ਓਵਰਆਲ 2027 ਦੇ ਵਿੱਚ ਵੈਸੇ ਕਾਂਗਰਸ ਦੇ ਪੱਖੀ ਮਾਹੌਲ ਜਿਹੜਾ ਵਾ ਵੈਸੇ ਥਰੂ ਆਊਟ ਪੰਜਾਬ ਦੇ ਵਿੱਚ ਤੁਹਾਡੇ ਕਹਿਣ ਦਾ ਮਤਲਬ ਬੰਦ ਪਿਆ।
ਉਹ ਤਾਂ ਇੱਕ ਬਹੁਤ ਸਟਰੋਂਗ ਵਾ। ਮੈਨੂੰ ਤਾਂ ਤੁਸੀਂ ਅੱਜ ਗੱਲ ਯਾਦ ਰੱਖ ਲਿਓ, ਅੱਜ ਦਾ ਦਿਨ, ਅੱਜ ਦਾ ਸਮਾਂ, ਕਾਂਗਰਸ ਪਾਰਟੀ ਜਿਹੜੀ ਆ 80 ਸੀਟਾਂ ਤੇ ਸਰਕਾਰ ਬਣਾਊਗੀ ਆਉਂਦੀ 2027 ਚ।
ਜੀ ਜੀ ਧੰਨਵਾਦ ਜੀ। ਤਾਂ ਕਾਂਗਰਸ ਦੇ ਸੀਨੀਅਰ ਆਗੂ ਜਸਬੀਰ ਸਿੰਘ ਗਿੱਲ ਡਿੰਪਾ ਜੀ, ਤਾਂ ਕਿਉਂਕਿ ਡਿੰਪਾ ਜੀ ਨਾਲ ਗੱਲ ਇਸ ਕਰਕੇ ਕੀਤੀ ਕਿਉਂਕਿ ਇਸ ਇਲਾਕੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਇਸ ਇਲਾਕੇ ਦੇ ਵਿੱਚ ਉਹਨਾਂ ਦੀ ਸਿਆਸਤ ਕੇਂਦਰਿਤ ਰਹੀ ਹੈ ਔਰ ਹਰ ਹਲਕੇ ਦੇ ਹਰ ਵਰਕਰ ਦਾ ਡਿੰਪਾ ਜੀ ਨੂੰ ਪਤਾ ਹੈ। ਤੇ ਡਿੰਪਾ ਜੀ ਦਾ ਇਹੋ ਕਹਿਣਾ ਹੈ ਕਿ ਭਾਵੇਂ ਕਿ ਬਾਈ ਇਲੈਕਸ਼ਨ ਜਿਹੜੀਆਂ ਹੁੰਦੀਆਂ ਨੇ ਇਹਦਾ ਜਨਰਲ ਇਲੈਕਸ਼ਨ ਨਾਲੋਂ ਬਿਲਕੁਲ ਅਲੱਗ ਹੁੰਦੀਆਂ ਨੇ, ਪਰ ਇਸ ਵਾਰ ਕਾਂਗਰਸ ਜਿਹੜੀ ਹੈ ਇਸ ਬਾਈ ਇਲੈਕਸ਼ਨ ਨੂੰ ਵੀ ਇਕਜੁੱਟਤਾ ਦੇ ਨਾਲ ਲੜ ਰਹੀ ਹੈ ਔਰ ਕਾਂਗਰਸ ਪਾਰਟੀ ਜਿਹੜੀ ਹੈ ਧੜੱਲੇ ਨਾਲ ਚੋਣ ਲੜੇਗੀ ਔਰ ਸ਼ਾਨ ਦੇ ਨਾਲ ਜਿੱਤੇਗੀ। ਮੁਕਾਬਲਾ ਜ਼ਰੂਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਨਾਲ ਹੈ, ਕਿਉਂਕਿ ਸਰਕਾਰ ਦੇ ਕੋਲ ਕਈ ਤਰ੍ਹਾਂ ਦੇ ਹਰ ਹੀਲਾ ਸਰਕਾਰ ਵਰਤਦੀ ਹੈ। ਤਾਂ ਅਗਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ ਅੱਗੇ ਵਧੇਗਾ। ਕਾਂਗਰਸ ਦੇ ਹੋਰ ਲੀਡਰਸ਼ਿਪ, ਵੱਡੇ ਲੀਡਰਸ਼ਿਪ ਵੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇਗੀ ਤੇ ਡਿਊਟੀਆਂ ਲੱਗ ਗਈਆਂ ਨੇ ਔਰ ਲਗਾਤਾਰ ਅਸੀਂ ਕਾਂਗਰਸ ਦੇ ਜਿੰਨੇ ਵੀ ਆਗੂ ਨੇ ਇਹਨਾਂ ਦੇ ਨਾਲ ਇਨ ਟੱਚ ਰਵਾਂਗੇ, ਲੋਕਾਂ ਤੱਕ ਤਰਨਤਾਰਨ ਬਾਈ ਇਲੈਕਸ਼ਨ ਦੀ ਇਕੱਲੀ ਇਕੱਲੀ ਗੱਲ ਪਹੁੰਚਾਉਂਦੇ ਰਵਾਂਗੇ। ਤਾਂ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਨੇ ਇਕਜੁੱਟਤਾ ਦੇ ਨਾਲ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਧੜੱਲੇ ਦੇ ਨਾਲ ਸਾਰੇ ਕਾਂਗਰਸ ਦੇ ਆਗੂ ਚੋਣ ਮੈਦਾਨ 'ਚ ਡਟ ਗਏ ਨੇ। ਮਾਝੇ ਦੀ ਸਾਰੀ ਲੀਡਰਸ਼ਿਪ ਪਹਿਲੇ ਦਿਨ ਤੋਂ ਹੀ ਇਸ ਚੋਣ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਰਹੇ ਜਸਬੀਰ ਸਿੰਘ ਡਿੰਪਾ ਜੀ, ਕਈ ਵਾਰ ਵਿਧਾਇਕ ਰਹੇ ਨੇ, ਡਿੰਪਾ ਜੀ ਸਾਡੇ ਨਾਲ ਨੇ। ਮਾਝੇ ਦੀ ਪਕੜ ਹੈ ਉਹਨਾਂ ਦੀ ਇਸ ਇਲਾਕੇ ਦੇ ਵਿੱਚ। ਤਾਂ ਚੋਣ ਜੇ ਇੱਕ ਇਹ ਅਤਕਥਨੀ ਨਹੀਂ ਹੋਏਗੀ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਮਾਝੇ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਚੋਣ ਤਰਨਤਾਰਨ ਦੇ ਵਿੱਚ ਡਟੀ ਹੋਈ ਹੈ। ਰਾਜਾ ਵੜਿੰਗ ਸਾਹਿਬ, ਬਾਜਵਾ ਸਾਹਿਬ ਵੀ ਚੋਣ ਮੈਦਾਨ ਦੇ ਵਿੱਚ ਨੇ। ਤਾਂ ਕਰਨ ਬੁਰਜ ਦੇ ਲਈ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੇ ਵਹੀਰਾਂ ਤਰਨਤਾਰਨ ਵੱਲ ਘੱਤ ਲਈਆਂ ਨੇ। ਤਾਂ ਡਿੰਪਾ ਜੀ ਕੋਲੋਂ ਜਿਹੜੀ ਹੈ ਜਿਹੜੀ ਜ਼ਮੀਨੀ ਹਕੀਕਤ ਸਾਰੀ ਜਾਣਦੇ ਆ। ਤਾਂ ਡਿੰਪਾ ਜੀ, ਕੱਲ੍ਹ ਦੀਵਾਲੀ ਸੀਗੀ, ਦੀਵਾਲੀ ਤੋਂ ਨਿਕਲੇ ਨੇ, ਚੋਣ ਪ੍ਰਚਾਰ ਇੱਕ ਵਾਰੀ ਫਿਰ ਨਵੇਂ ਸਿਰੇ ਤੋਂ ਸ਼ੁਰੂ ਹੋਣਾ, ਹੌਲੀ ਹੌਲੀ ਜ਼ੋਰ ਫੜੇਗਾ। ਮੌਜੂਦਾ ਸਿਚੁਏਸ਼ਨ ਕੀ ਲੱਗਦੀ ਹੈ ਇਸ ਹਾਲਾਤਾਂ ਦੇ ਵਿੱਚ?
ਦੇਖੋ ਗਗਨ ਜੀ, ਮੈਂ ਇੱਕ ਗੱਲ ਵੇਖੀ ਹੈ ਕਿ ਜਦੋਂ ਵੀ ਕਾਂਗਰਸ ਪਾਰਟੀ ਬਤੌਰ ਕਾਂਗਰਸ ਪਾਰਟੀ ਚੋਣ ਲੜਦੀ ਆ ਤੇ ਇਹਨੂੰ ਕੋਈ ਨਹੀਂ ਹਰਾ ਸਕਦਾ। ਅੱਜ ਤਰਨਤਾਰਨ ਦੇ ਵਿੱਚ ਇਹੀ ਸਥਿਤੀ ਆ ਗਈ ਆ ਕਿ ਕੋਈ ਧੜਾ ਨਹੀਂ, ਕੋਈ ਕੁਛ ਨਹੀਂ, ਸਮੁੱਚੀ ਕਾਂਗਰਸ ਬਤੌਰ ਕਾਂਗਰਸ ਚੋਣ ਲੜ ਰਹੀ ਹੈ ਤੇ ਇਹਦਾ ਰਿਜ਼ਲਟ ਹਮੇਸ਼ਾ ਪੋਜ਼ੀਟਿਵ ਆਇਆ। ਜੇ ਤੁਸੀਂ ਦੂਜੀਆਂ ਪਾਰਟੀਆਂ ਦਾ ਲੈ ਲਓ ਤੇ ਜਿਹੜੇ ਸਾਡੇ ਮਾਣਯੋਗ ਸਵਰਗਵਾਸੀ ਡਾਕਟਰ ਸੋਹਲ ਇੱਥੋਂ ਦੇ ਵਿਧਾਇਕ ਸਨ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਹੀ ਆ ਜਿਹੜਾ ਇੰਡੀਪੈਂਡੈਂਟ ਚੋਣ ਮੈਦਾਨ ਦੇ ਵਿੱਚ ਉਤਰ ਆਇਆ। ਉੱਥੇ ਵੀ ਤੁਹਾਨੂੰ ਸਮਝ ਲਓ ਵੀ ਬਗਾਵਤ ਦੇ ਸਿੰਪਟਮਸ ਵੇਖ ਰਹੇ। ਜਿੱਥੋਂ ਤੱਕ ਰਹਿ ਗਈ ਬੀਜੇਪੀ ਦੀ ਗੱਲ, ਇਹ ਨਵਾਂ ਅਕਾਲੀ ਦਲ ਚੋਂ ਕੈਂਡੀਡੇਟ ਗਿਆ ਵਾ ਤੇ ਬਾਕੀ ਸਾਰੇ ਜਿਹੜੀ ਟਕਸਾਲੀ ਬੀਜੇਪੀ ਆ ਉਹ ਇਸ ਨੂੰ ਕਬੂਲ ਨਹੀਂ ਕਰ ਰਹੀ। ਤੇ ਜੇ ਆਪਾਂ ਵੇਖੀਏ ਪੰਥਕ ਵੋਟ ਉਹ ਦੋ ਤਿੰਨ ਥਾਂ ਵੈਸੇ ਵੰਡੀ ਪਈ ਆ। ਸੋ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪਾਰਟੀ ਜਿਹੜੀ ਆ ਉਸ ਨੂੰ ਬਹੁਤ ਹੰਗਾਰਾ ਮਿਲ ਰਿਹਾ, ਪਰ ਕਾਂਗਰਸ ਪਾਰਟੀ ਨੂੰ ਭਰਪੂਰ ਹੰਗਾਰਾ ਮਿਲ ਰਿਹਾ। ਇਹ ਜਿਹੜੀ ਚੋਣ ਆ ਇਹਦੇ ਵਿੱਚ ਮੈਂ ਵੇਖਿਆ ਸਰਕਾਰ ਦੀ ਬੜੀ ਵੱਡੀ ਨਾਕਾਮਯਾਬੀ ਆਈ ਆ ਕਿ ਜਿਹੜੇ ਸ਼ਰਾਰਤੀ ਅਨਸਰ ਆ, ਲੋਕਾਂ ਨੂੰ ਧਮਕੀਆਂ ਵੀ ਦੇ ਰਹੇ ਆ, ਡਰ ਭੈ ਦਾ ਮਾਹੌਲ ਆ, ਇਸ ਨੂੰ ਦੂਰ ਕਰਨ ਦੇ ਵਿੱਚ ਵੀ ਸਰਕਾਰ ਬਿਲਕੁਲ ਅਸਫਲ ਰਹੀ ਆ। ਇਸ ਦਾ ਖਮਿਆਜਾ ਵੀ ਸਰਕਾਰ ਨੂੰ ਇਹ ਭੁਗਤਣਾ ਪਊਗਾ। ਤੇ ਓਵਰਆਲ ਜਿਹੜਾ ਵਾ ਕਾਂਗਰਸ ਦੀ ਸਥਿਤੀ ਠੀਕ ਆ। ਜਿੰਨੇ ਵੀ ਕੈਂਡੀਡੇਟ ਤਰਨਤਾਰਨ ਤੋਂ ਟਿਕਟ ਮੰਗਦੇ, ਸਾਰੇ ਕਰਨ ਬੁਰਜ ਜੀ ਦੀ ਹਮਾਇਤ ਦੇ ਵਿੱਚ ਦਿਨ ਰਾਤ ਇੱਕ ਕਰ ਰਹੇ ਆ, ਭਾਵੇਂ ਉਹ ਰਾਜਵੀਰ ਭੁੱਲਰ ਹੋਵੇ, ਭਾਵੇਂ ਤਨੇਜਾ ਜੀ ਹੋਣ, ਭਾਵੇਂ ਰਾਣਾ ਗੰਡੀਵਿੰਡ ਹੋਵੇ, ਭਾਵੇਂ ਕੋਈ ਹੋਰ ਹੋਵੇ, ਸਾਰੇ ਜਾਣੇ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਆ ਤੇ ਕਾਂਗਰਸ ਨੂੰ ਅੱਛਾ ਰਿਸਪਾਂਸ ਮਿਲ ਰਿਹਾ।
ਡਿੰਪਾ ਜੀ, ਤੁਸੀਂ ਇੱਕ ਗੱਲ ਕਹੀ ਕਿ ਕਾਂਗਰਸ ਜਦੋਂ ਕਾਂਗਰਸ ਬਣ ਕੇ ਜਦੋਂ ਚੋਣ ਲੜਦੀ ਆ ਤਾਂ ਇਸ ਦਾ ਮੈਸੇਜ ਵੀ ਤੁਸੀਂ ਵਰਕਰਸ ਨੂੰ ਜਾਂ ਲੋਕਾਂ ਨੂੰ ਇਹੋ ਕਨਵੇ ਕਰ, ਜਿਵੇਂ ਸਾਰੀ ਲੀਡਰਸ਼ਿਪ ਹੀ ਇੱਥੇ ਨੇ, ਇੱਥੇ ਹੀ ਹੈ, ਤਾਂ that means ਕਿ ਪੂਰੀ ਇਕਜੁੱਟਤਾ ਦੇ ਨਾਲ ਫਿਰ ਜਿਹੜੀ ਹੁਣ ਚੋਣ ਲੜ ਰਹੀ, ਕਿਉਂਕਿ ਕਈ ਵਾਰਾਂ ਦੀ ਇਸ ਤਰ੍ਹਾਂ ਦੀ ਗੱਲਾਂ ਉਛਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸਰਕਾਰ ਵੱਲੋਂ ਵੀ ਗੱਲ ਆ ਜਾਂਦੀ ਕਿ ਕਈ ਧੜੇ ਨੇ ਜੀ ਇਸ ਤਰ੍ਹਾਂ।
ਦੇਖੋ, ਇੱਕ ਗੱਲ ਆ ਗਗਨ ਜੀ, ਸਰਕਾਰ ਕੋ ਕਾਂਗਰਸ ਦੇ ਖਿਲਾਫ ਕਹਿਣ ਨੂੰ ਕੁਛ ਨਹੀਂ ਹੈਗਾ। ਜਦੋਂ ਕੁਛ ਨਾ ਹੋਵੇ ਉਦੋਂ ਇੱਕ ਮਨਘੜਤ ਥਿਊਰੀਆਂ ਦਿੱਤੀਆਂ ਜਾਂਦੀਆਂ ਤੇ ਉਹ ਕਾਂਗਰਸ ਦੀ ਲੀਡਰਸ਼ਿਪ ਤੇ ਕਾਂਗਰਸ ਦੇ ਵਰਕਰਾਂ ਨੇ ਮੈਦਾਨ ਤੇ ਉਤਰ ਕੇ ਉਹ ਥਿਊਰੀ ਨੂੰ ਵੀ ਗਲਤ ਕਰ ਦਿੱਤਾ। ਅੱਜ ਇੱਕ ਮੁੱਠ ਹੋ ਕੇ ਹਰ ਕਾਂਗਰਸੀ ਜਿਹੜਾ ਇਸ ਨੂੰ ਆਪਣੀ ਲੜਾਈ ਸਮਝ ਕੇ ਲੜ ਰਿਹਾ।
ਡਿੰਪਾ ਜੀ, ਜੇ ਕਾਂਗਰਸ ਦਾ ਇੱਕ ਧਿਰੀ ਵੇਖਿਆ ਜਾਵੇ ਤਾਂ ਇਹ ਲੰਬਾ ਸਮਾਂ ਸੀਟ ਪਹਿਲਾਂ ਕਾਂਗਰਸ ਕੋਲ ਰਹੀ, ਫਿਰ ਅਕਾਲੀ ਦਲ ਕਾਫੀ ਸਮੇਂ ਤੋਂ ਜਿੱਤਿਆ, ਬਾਅਦ ਦੇ ਵਿੱਚ ਖਡੂਰ ਸਾਹਿਬ ਤੋਂ ਤੁਸੀਂ ਸਗੋਂ ਪਹਿਲੀ ਵਾਰੀ ਲੋਕ ਸਭਾ ਦੀ ਲੰਬੇ ਸਮੇਂ ਬਾਅਦ ਇਹ ਚੋਣ ਜਿਹਦੀ ਕਾਂਗਰਸ ਦੀ ਝੋਲੀ 'ਚ ਪਾਈ ਸੀ ਸੀਟ, ਇਹ ਤਰਨਤਾਰਨ ਤੋਂ ਵੀ ਕਾਂਗਰਸ ਦਾ ਕੈਂਡੀਡੇਟ 2017 'ਚ ਜਿੱਤਿਆ। ਕਾਂਗਰਸ ਦਾ ਇੱਥੇ ਮੁਕਾਬਲਾ ਜੇ ਦੇਖਿਆ ਜਾਵੇ ਤਾਂ ਇੱਕ ਧਿਰੇ ਜਿਸ ਤਰ੍ਹਾਂ ਪਹਿਲਾ ਦੂਜਾ, ਤਾਂ ਕਾਂਗਰਸ ਦਾ ਮੁਕਾਬਲਾ ਕਿਸ ਨਾਲ ਗਿਣਦੇ ਤੁਸੀਂ ਜੀ?
ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਤਰਨਤਾਰਨ ਲੋਕ ਸਭਾ ਸੀਟ ਆ ਨਾ, ਇਹ ਹਮੇਸ਼ਾ ਇਹਦਾ ਪੰਥਕ ਤਸੀਰ ਰਹੀ ਹੈ, ਪਰ ਇਸ ਦੇ ਵਿੱਚ ਜਿਹੜੀ ਤਰਨਤਾਰਨ ਅਸੈਂਬਲੀ ਆ ਨਾ, ਇਹਦੀ ਤਸੀਰ ਹਮੇਸ਼ਾ ਕਾਂਗਰਸ ਪੱਖੀ ਰਹੀ। ਤੁਸੀਂ ਜੇ ਧਿਆਨ ਨਾਲ ਵੇਖੋ, ਗੁਰਦਿਆਲ ਸਿੰਘ ਢਿੱਲੋਂ ਹੋਣਾਂ ਨੇ, ਮੇਰੇ ਹੋਸ਼ ਦੀ ਗੱਲ ਆ, ਉਹਨਾਂ ਨੇ ਤਰਨਤਾਰਨ ਤੋਂ ਐਮਪੀ ਦੀ ਇਲੈਕਸ਼ਨ ਲੜੀ ਸੀ। ਉਹ ਸਾਰੇ ਹਲਕਿਆਂ ਚੋਂ ਹਾਰ ਗਏ, ਪਰ ਤਰਨਤਾਰਨ ਤੇ ਬਿਆਸ ਚੋਂ ਉਹ ਜਿੱਤੇ ਸੀ। ਜੇ ਫਿਰ ਗੱਲ ਕਰੀਏ, ਗੁਰਿੰਦਰ ਕੈਰੋਂ ਹੋਣਾਂ ਨੇ ਇੱਥੋਂ ਚੋਣ ਲੜੀ, ਗੁਰਿੰਦਰ ਕੈਰੋਂ ਹੋਣੀ ਸਾਰੇ ਹਲਕਿਆਂ ਚੋਂ ਹਾਰ ਗਏ, ਤਰਨਤਾਰਨ ਤੇ ਬਿਆਸ ਚੋਂ ਜਿੱਤੇ। ਸੋ ਤਰਨਤਾਰਨ ਹਮੇਸ਼ਾ ਹੀ ਜਿਹੜਾ ਵਾ ਉਹ ਕਾਂਗਰਸ ਦੇ ਨਾਲ ਖੜਾ ਰਿਹਾ ਵਾ ਤੇ ਇਸ ਵਾਰ ਵੀ ਤਰਨਤਾਰਨ ਕਾਂਗਰਸ ਨੂੰ ਪਹਿਲ ਦੇਗਾ। ਤੇ ਰਹਿ ਗਈ ਪੋਜੀਸ਼ਨ, ਮੈਂ ਜੋ ਸਮਝਦਾ ਕਿ ਮੁੱਖ ਮੁਕਾਬਲਾ ਜਿਹੜਾ ਵਾ ਉਹ ਆਮ ਆਦਮੀ ਨਾਲ ਹੋਏਗਾ, ਕਿਉਂਕਿ ਕੁਝ ਸਰਕਾਰ ਦਾ ਅਸਰ ਹੁੰਦਾ ਵਾ, ਕੁਝ ਸਰਕਾਰ ਹੱਥ ਕੰਡੇ ਵੀ ਵਰਤਦੀ ਆ, ਪਰ ਇਸ ਦੇ ਬਾਵਜੂਦ ਵੀ ਕਾਂਗਰਸ ਬਹੁਤ ਸੌਖੀ ਸਥਿਤੀ 'ਚ ਹੈ।
2027 ਦਾ ਡਿੰਪਾ ਜੀ ਕੀ ਇੰਪੈਕਟ ਦੇਖਦੇ ਜੀ? ਇਸ ਚੋਣ ਦਾ ਨਤੀਜਾ 2027 ਨੂੰ ਕਿਵੇਂ ਪ੍ਰਭਾਵਿਤ ਕਰੇਗਾ ਜਾਂ ਕੀ ਇਹਦਾ ਅਸਰ ਹੋਏਗਾ?
ਦੇਖੋ, ਇਹ ਮੈਂ ਸਮਝਦਾ ਕਿ ਬਾਈ ਇਲੈਕਸ਼ਨ ਤੋਂ ਤੁਸੀਂ ਜਨਰਲ ਇਲੈਕਸ਼ਨ ਨੂੰ ਨਹੀਂ ਜੋੜ ਸਕਦੇ।
ਠੀਕ ਹੈ,
ਕਾਰਨ ਇਹ ਆ ਕਿ ਪਿਛਲੇ ਸਾਲ ਕੁ ਪਹਿਲਾਂ 2017 ਤੋਂ 2016 ਦੇ ਵਿੱਚ ਖਡੂਰ ਸਾਹਿਬ ਬਾਈ ਇਲੈਕਸ਼ਨ ਹੋਈ,
ਹੋਈ ਸੀ, ਹਾਂ।
ਉਹਦੇ ਵਿੱਚ ਰਵਿੰਦਰ ਸਿੰਘ ਬ੍ਰਹਮਪੁਰਾ 45,000 ਵੋਟ ਤੇ ਜਿੱਤੇ। ਤੇ ਜਦੋਂ ਫਿਰ 17 ਸਾਲ ਬਾਅਦ ਹੀ ਲੈ ਚੋਣ ਆ ਗਈ ਆ ਤੇ ਉਹ ਆਪ 20-22 ਹਜ਼ਾਰ ਤੇ ਹਾਰੇ ਤੇ ਤਰਨਤਾਰਨ ਦੀਆਂ ਪੰਜੇ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਅਸਰ ਕੋਈ 27 ਤੇ ਪੈਣਾ ਨਹੀਂ। ਬਾਈ ਇਲੈਕਸ਼ਨ ਟੋਟਲ ਹੋਰ ਹੁੰਦੀ ਆ, ਜਨਰਲ ਇਲੈਕਸ਼ਨ ਹੋਰ ਹੁੰਦੀ।
ਓਵਰਆਲ 2027 ਦੇ ਵਿੱਚ ਵੈਸੇ ਕਾਂਗਰਸ ਦੇ ਪੱਖੀ ਮਾਹੌਲ ਜਿਹੜਾ ਵਾ ਵੈਸੇ ਥਰੂ ਆਊਟ ਪੰਜਾਬ ਦੇ ਵਿੱਚ ਤੁਹਾਡੇ ਕਹਿਣ ਦਾ ਮਤਲਬ ਬੰਦ
ਉਹ ਤਾਂ ਇੱਕ ਬਹੁਤ ਸਟਰੋਂਗ ਵਾ। ਮੈਨੂੰ ਤਾਂ ਤੁਸੀਂ ਅੱਜ ਗੱਲ ਯਾਦ ਰੱਖ ਲਿਓ, ਅੱਜ ਦਾ ਦਿਨ, ਅੱਜ ਦਾ ਸਮਾਂ, ਕਾਂਗਰਸ ਪਾਰਟੀ ਜਿਹੜੀ ਆ 80 ਸੀਟਾਂ ਤੇ ਸਰਕਾਰ ਬਣਾਊਗੀ ਆਉਂਦੀ 2027 ਚ।
ਜੀ ਜੀ ਧੰਨਵਾਦ ਜੀ। ਤਾਂ ਕਾਂਗਰਸ ਦੇ ਸੀਨੀਅਰ ਆਗੂ ਜਸਬੀਰ ਸਿੰਘ ਗਿੱਲ ਡਿੰਪਾ ਜੀ, ਤਾਂ ਕਿਉਂਕਿ ਡਿੰਪਾ ਜੀ ਨਾਲ ਗੱਲ ਇਸ ਕਰਕੇ ਕੀਤੀ ਕਿਉਂਕਿ ਇਸ ਇਲਾਕੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਇਸ ਇਲਾਕੇ ਦੇ ਵਿੱਚ ਉਹਨਾਂ ਦੀ ਸਿਆਸਤ ਕੇਂਦਰਿਤ ਰਹੀ ਹੈ ਔਰ ਹਰ ਹਲਕੇ ਦੇ ਹਰ ਵਰਕਰ ਦਾ ਡਿੰਪਾ ਜੀ ਨੂੰ ਪਤਾ ਹੈ। ਤੇ ਡਿੰਪਾ ਜੀ ਦਾ ਇਹੋ ਕਹਿਣਾ ਹੈ ਕਿ ਭਾਵੇਂ ਕਿ ਬਾਈ ਇਲੈਕਸ਼ਨ ਜਿਹੜੀਆਂ ਹੁੰਦੀਆਂ ਨੇ ਇਹਦਾ ਜਨਰਲ ਇਲੈਕਸ਼ਨ ਨਾਲੋਂ ਬਿਲਕੁਲ ਅਲੱਗ ਹੁੰਦੀਆਂ ਨੇ, ਪਰ ਇਸ ਵਾਰ ਕਾਂਗਰਸ ਜਿਹੜੀ ਹੈ ਇਸ ਬਾਈ ਇਲੈਕਸ਼ਨ ਨੂੰ ਵੀ ਇਕਜੁੱਟਤਾ ਦੇ ਨਾਲ ਲੜ ਰਹੀ ਹੈ ਔਰ ਕਾਂਗਰਸ ਪਾਰਟੀ ਜਿਹੜੀ ਹੈ ਧੜੱਲੇ ਨਾਲ ਚੋਣ ਲੜੇਗੀ ਔਰ ਸ਼ਾਨ ਦੇ ਨਾਲ ਜਿੱਤੇਗੀ। ਮੁਕਾਬਲਾ ਜ਼ਰੂਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਨਾਲ ਹੈ, ਕਿਉਂਕਿ ਸਰਕਾਰ ਦੇ ਕੋਲ ਕਈ ਤਰ੍ਹਾਂ ਦੇ ਹਰ ਹੀਲਾ ਸਰਕਾਰ ਵਰਤਦੀ ਹੈ। ਤਾਂ ਅਗਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ ਅੱਗੇ ਵਧੇਗਾ। ਕਾਂਗਰਸ ਦੇ ਹੋਰ ਲੀਡਰਸ਼ਿਪ, ਵੱਡੀ ਲੀਡਰਸ਼ਿਪ ਵੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇਗੀ ਤੇ ਡਿਊਟੀਆਂ ਲੱਗ ਗਈਆਂ ਨੇ ਔਰ ਲਗਾਤਾਰ ਅਸੀਂ ਕਾਂਗਰਸ ਦੇ ਜਿੰਨੇ ਵੀ ਆਗੂ ਨੇ ਇਹਨਾਂ ਦੇ ਨਾਲ ਇਨ ਟੱਚ ਰਵਾਂਗੇ, ਲੋਕਾਂ ਤੱਕ ਤਰਨਤਾਰਨ ਬਾਈ ਇਲੈਕਸ਼ਨ ਦੀ ਕੱਲੀ ਕੱਲੀ ਗੱਲ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran.